ਹਾਲੇਲੂਇਆ। ਬਾਬਾ ਜੀ, ਇਹ ਸਿਸਟਰ ਦੀ ਵੀ ਬਹੁਤ ਵੱਡੀ ਗਵਾਹੀ ਹੈ। ਇਹ ਸਿਸਟਰ ਦੱਸ ਰਹੇ ਨੇ, ਸੋਮਵਾਰ ਦੇ ਦਿਨ ਇਹਨਾਂ ਦੇ ਪੇਟ ਦੇ ਵਿੱਚ ਬਹੁਤ ਹੀ ਜ਼ਿਆਦਾ ਦਰਦ ਹੋ ਗਿਆ ਸੀ ਔਰ ਇਹ ਦੱਸ ਰਹੇ ਨੇ ਇਹਨਾਂ ਨੂੰ ਕੁਝ ਵੀ ਖਾਣ ਪੀਣ ਵਾਲਾ ਸਮਾਨ ਪਚ ਨਹੀਂ ਰਿਹਾ ਸੀ। ਇਹ ਦੱਸ ਰਹੇ ਨੇ ਉਲਟੀਆਂ ਦੇ ਰਾਹੀਂ ਜੋ ਵੀ ਖਾਂਦੇ ਸਨ, ਉਹ ਬਾਹਰ ਆ ਜਾਂਦਾ ਸੀ। ਪਰ ਵੀਰਵਾਰ ਦੇ ਦਿਨ ਜਦੋਂ ਬਾਬਾ ਜੀ ਘਰ ਗਏ ਔਰ ਇਹਨਾਂ ਲਈ ਪ੍ਰਾਰਥਨਾ ਕੀਤੀ, ਉਸੇ ਦਿਨ ਤੋਂ ਹੀ ਇਹ ਦੱਸ ਰਹੇ ਨੇ ਦਰਦ ਦੇ ਰੋਗ ਤੋਂ ਬਿਲਕੁਲ ਆਜ਼ਾਦ ਹੋ ਚੁੱਕੇ ਨੇ। ਹਾਲੇਲੂਇਆ।
ਤਾਰੀਫ ਕਰੋ ਜ਼ੋਰ ਸੇ, ਹਾਲੇਲੂਇਆ। ਬੇਟੀ ਦੱਸ ਰਹੀ ਹੈ ਕਿ ਦਰਦ ਸੀ, ਖਾਣ ਪੀਣ ਦੀ ਜਿਹੜੀ ਪ੍ਰੋਬਲਮ, ਕੋਈ ਵੀ ਪਚ ਨਹੀਂ ਰਿਹਾ ਸੀ, ਪਰ ਜਿੱਦਾਂ ਹੀ ਇਹਨਾਂ ਦੇ ਲਈ ਪ੍ਰਾਰਥਨਾ ਕੀਤੀ ਗਈ, ਉਹ ਦੱਸ ਰਹੇ ਨੇ ਕਿ ਉਸੇ ਦਿਨ ਤੋਂ ਹੀ ਅਸੀਂ ਆਜ਼ਾਦ ਹੋ ਚੁੱਕੇ ਹਾਂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੀਨ। ਮੈਂ ਕਹਿੰਦਾ ਅੱਜ ਵਿਸ਼ਵਾਸ ਤੁਹਾਡਾ ਹੋਏਗਾ ਜੇਕਰ ਇਸ ਜਗ੍ਹਾ ਤੇ ਪ੍ਰਾਰਥਨਾ ਕੀਤੀ ਜਾਏਗੀ। ਬਾਈਬਲ ਦੇ ਵਿੱਚ ਵੀ ਪਰਮੇਸ਼ਰ ਨੇ ਆਖਿਆ, ਜਿਹੜਾ ਭਵਨ ਮੈਂ ਚੁਣਿਆ ਹੈ, ਹਮੇਸ਼ਾ ਉਸ ਭਵਨ ਦੇ ਉੱਪਰ ਮੇਰੀਆਂ ਅੱਖਾਂ ਜਿਹੜੀਆਂ ਨੇ ਲੱਗੀਆਂ ਰਹਿਣਗੀਆਂ। ਉਹਨਾਂ।